ਗੁੱਡ ਮਾਰਨਿੰਗ ਸਾਰੇ ਬੱਚਿਆਂ ਨੂੰ। ਅੱਜ ਸਵੇਰੇ ਨਹਾ ਕੇ ਕੌਣ ਕੌਣ ਆਇਆ? ਠੀਕ ਹੈ ਜੀ। ਪ੍ਰਭ, ਜਦੋਂ ਨਹਾਤੇ ਹੋ ਸਵੇਰੇ, ਪਾਣੀ ਕਾਹਦੇ ਚੋਂ ਲਿਆ?
ਟੂਟੀ ਤੋਂ।
ਮੋਟਰ ਤੋਂ। ਗੈਵੀ, ਕਾਹਦੇ ਤੋਂ ਪਾਣੀ ਲਿਆ?
ਹਾਂਜੀ, ਮੋਟਰ ਤੋਂ।
ਮੋਟਰ ਤੋਂ, ਵੈਰੀ ਗੁੱਡ।
ਹਾਂਜੀ, ਟੂਟੀ ਤੋਂ ਵੀ।
ਟੂਟੀ ਤੋਂ, ਵੈਰੀ ਗੁੱਡ। ਅੱਛਾ, ਧਿਆਨ ਦਿਓ ਸਾਰਿਆਂ ਨੇ, ਮੋਟਰ ਜਾਂ ਜਦੋਂ ਟੂਟੀ, ਓਏ ਧਿਆਨ ਦਿਓ, ਜਦੋਂ ਆਪਣੀਆਂ ਟੂਟੀਆਂ ਖਰਾਬ ਹੋ ਜਾਣ, ਆਪਾਂ ਠੀਕ ਕਰਵਾਉਂਦੇ ਆ ਕਿ ਨਹੀਂ ਕਰਵਾਉਂਦੇ? ਜੇ ਆਪਾਂ ਟੂਟੀਆਂ ਠੀਕ ਕਰਾਉਣੇ ਆ, ਜਿਹੜਾ ਬੰਦਾ ਟੂਟੀਆਂ ਦਾ ਕੰਮ ਕਰਦਾ, ਉਹਨਾਂ ਨੂੰ ਠੀਕ ਕਰਦਾ, ਜਾਂ ਕਿਤੋਂ ਪਾਈਪ ਆਪਣੀ ਲੀਕ ਹੋ ਗਈ, ਪਾਣੀ ਆਉਣ ਲੱਗ ਪਿਆ, ਜਿਹੜਾ ਉਹਨਾਂ ਨੂੰ ਠੀਕ ਕਰਦਾ, ਉਹਨਾਂ ਨੂੰ ਕੀ ਕਹਿੰਦੇ ਆ? ਵੈਰੀ ਗੁੱਡ, ਕੀ ਕਹਿੰਦੇ ਆ? ਤੇ ਪਲੰਬਰ ਉਹ ਜਿਹੜਾ ਕੰਮ ਕਰਨ ਆਉਂਦਾ, ਨਵੀਆਂ ਟੂਟੀਆਂ ਲਾਉਣ ਆਉਂਦਾ ਜਾਂ ਪਾਈਪਾਂ ਪਾਉਣ ਆਉਂਦਾ, ਉਹ ਖਾਲੀ ਹੱਥ ਤਾਂ ਨਹੀਂ ਆਉਂਦਾ। ਉਹਦੇ ਕੋਲੇ ਆਪਦਾ ਕੋਈ ਨਾ ਕੋਈ ਸਮਾਨ ਹੁੰਦਾ ਕਿ ਨਹੀਂ ਹੁੰਦਾ? ਹਾਂ, ਹੁਣ ਤੁਸੀਂ ਇਹ ਦੱਸਣਾ ਵੀ ਉਹਦੇ ਕੋਲੇ ਕੀ ਕੀ ਸਮਾਨ ਹੁੰਦਾ। ਹਾਂਜੀ, ਹੁਣ ਤੁਸੀਂ ਦੱਸਣਾ ਵੀ ਪਲੰਬਰ ਕੋਲੇ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ। ਜਿਨ੍ਹਾਂ ਨੂੰ ਪਤਾ ਉਹ ਹੱਥ ਉੱਪਰ ਕਰ ਲਓ, ਪਰ ਬੋਲਣਾ ਨਹੀਂ। ਮੈਂ ਜਿਹੜੇ ਬੱਚੇ ਦੇ ਕੋਲੇ ਗਿਆ, ਉਹਨੇ ਦੱਸਣਾਗਾ, ਦੂਜੇ ਨੇ ਨਹੀਂ ਦੱਸਣਾਗਾ। ਠੀਕ ਹੈ ਜੀ। ਤਾਨੀਆ, ਕੀ ਹੁੰਦਾ ਪਲੰਬਰ ਕੋਲੇ?
ਸਰ ਜੀ, ਇਹ ਪਲੰਬਰ ਕੋਲੇ ਨਾ ਇੱਕ ਹਥੌੜੀ ਹੁੰਦੀ ਤੇ ਇੱਕ ਪੌੜੀ ਹੁੰਦੀ ਆ।
ਹਥੌੜੀ ਤੇ ਪੌੜੀ। ਨਾਇਰਾ, ਕੀ ਕੀ ਸਮਾਨ ਹੁੰਦਾ ਉਹਦੇ ਕੋਲੇ?
ਇਹ ਨਾ ਇੱਕ ਹਥੌੜੀ ਤੇ ਪੌੜੀ।
ਹਥੌੜੀ ਤੇ ਪੌੜੀ। ਹੋਰ ਵੀ ਸਮਾਨ ਹੁੰਦਾ, ਹੋਰ ਵੀ ਦੱਸੋ। ਚੁੱਪ, ਜਿਹਨੂੰ ਪੁੱਛਿਆ। ਹਾਂ, ਖੁਸ਼ਬੂ।
ਸਰ ਜੀ, ਪੌੜੀ ਤੇ ਸਰ ਜੀ ਪੇਚਕਸ।
ਪੇਚਕਸ, ਵੈਰੀ ਗੁੱਡ। ਹਾਂਜੀ।
ਹਥੌੜਾ।
ਹਥੌੜਾ, ਵੈਰੀ ਗੁੱਡ। ਹਾਂ ਨਵਜੀਤ।
ਕਟਰ।
Cutter, very good.
Sir ਜੀ, ਇੱਕ ਹਥੌੜੀ ਹੁੰਦੀ।
ਹਥੌੜੀ।
ਇਹ ਕਟਰ।
ਕਟਰ, ਹੋਰ?
ਹੋਰ ਡਰਿਲ।
Drill, very good. ਹਾਂਜੀ ਗੈਵੀ।
ਮੋਟਰ ਵੀ ਤੇ ਟੂਟੀ ਵੀ, ਇਹਦਾ ਡਰਿਲ।
ਨਹੀਂ, ਉਹ ਤਾਂ ਸਮਾਨ ਆਪਾਂ ਉਹਨੂੰ ਦਿੰਨੇ ਆ, ਉਹਦੇ ਕੋਲੇ ਆਪਦਾ ਕੀ ਕੀ ਸਮਾਨ ਹੁੰਦਾ ਜਿਹਨਾਂ ਨਾਲ ਉਹਨੇ ਚੀਜ਼ਾਂ ਠੀਕ ਕਰਨੀਆਂ?
ਜੀ, ਕਟਰ।
ਕਟਰ।
ਜੀ, ਪੌੜੀ ਵੀ।
ਹਾਂ।
ਹਥੌੜੀ ਵੀ।
ਹਥੌੜੀ ਵੀ, ਠੀਕ ਆ, ਓਕੇ, ਠੀਕ ਆ। ਹਾਂਜੀ।
ਹਥੌੜੀ ਸਰ ਜੀ।
ਹਥੌੜੀ, ਵੈਰੀ ਗੁੱਡ। ਹਾਂਜੀ।
ਡਰਿਲ।
ਹਥੌੜੀ ਤੇ ਪੌੜੀ। ਹਾਂ ਕਾਇਨਾਤ।
Drill.
Drill, very good. Clapping ਕਰੋ ਜੀ ਸਾਰੇ ਬੱਚਿਆਂ ਲਈ। ਆ ਰਹਿ ਗਏ। ਨਵਜੋਤ, ਕੀ ਹੁੰਦਾ?
ਸਰ ਜੀ, ਹਥੌੜੀ।
ਹਾਂ, ਹਥੌੜੀ ਤੇ ਪੌੜੀ, ਵੈਰੀ ਗੁੱਡ। ਪੌੜੀ, ਵੈਰੀ ਗੁੱਡ ਜੀ। ਸਾਰਿਆਂ ਲਈ ਕਲੈਪਿੰਗ ਕਰੋ।